ਜਿਹੜੇ ਵੀ ਰਿਸ਼ਤੇ ਮਤਲਬ ਦੇ ਹੁੰਦੇ ਨੇ, ਉਹ ਬਹੁਤ ਦੇਰ ਤੱਕ ਨਾ ਟਿਕਦੇ ਨੇ, ਨਾ ਨਿਭਦੇ ਨੇ ਅਤੇ ਨਾ ਉਹਨਾਂ ਦੀ ਹੋਂਦ ਬਰਕਰਾਰ ਰਹਿੰਦੀ ਆ। ਉਹ ਬਹੁਤ ਜਲਦੀ ਰਿਸ਼ਤੇ ਜਿਹੜੇ ਨੇ, ਉਹ ਕਿਸੇ ਨਾ ਕਿਸੇ ਤਰ੍ਹਾਂ ਨਾਲ ਜਾਂ ਉਹ ਸਹਿਕਦੇ ਸਹਿਕਦੇ ਤੜਫਦੇ ਹੋਏ ਜਿਉਂਦਾ ਰਹਿੰਦੇ ਨੇ ਅਤੇ ਜਾਂ ਫਿਰ ਉਹ ਮਰ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਜਦੋਂ ਅਸੀਂ ਮਤਲਬ ਦੇ ਰਿਸ਼ਤੇ ਬਣਾਉਂਦੇ ਹਾਂ ਅਤੇ ਉਹਦੇ ਨਾਲ ਉਹ ਰਿਸ਼ਤਾ ਜਿਹੜਾ ਹੈ ਉਹ ਕੁਝ ਸਮੇਂ ਦੇ ਲਈ ਚੱਲਦਾ। ਉਹਦੇ ਨਾਲ ਇਹ ਹੁੰਦਾ ਕਿ ਠੀਕ ਹੈ, ਸਾਡਾ ਕੰਮ ਹੋ ਗਿਆ, ਉਸ ਤੋਂ ਬਾਅਦ ਤੂੰ ਕੌਣ ਅਤੇ ਮੈਂ ਕੌਣ। ਬਹੁਤ ਸਾਰੇ ਲੋਕ ਜ਼ਿੰਦਗੀ ਦੇ ਵਿੱਚ ਇਵੇਂ ਦੇ ਸਾਡੇ ਨਾਲ ਜੁੜ ਜਾਂਦੇ ਨੇ, ਸਾਡੇ ਕੋਲ ਆ ਜਾਂਦੇ ਨੇ ਅਤੇ ਕਈ ਵਾਰੀ ਹੋ ਸਕਦਾ ਅਸੀਂ ਵੀ ਉਹੋ ਜਿਹਾ ਕਿਰਦਾਰ ਆਪਣਾ ਨਿਭਾ ਜਾਂਦੇ ਹੋਈਏ, ਉਹੋ ਜਿਹਾ ਕੰਮ ਅਸੀਂ ਵੀ ਕਰ ਜਾਂਦੇ ਹੋਈਏ, ਕਿਸੇ ਹੋਰ ਨੂੰ ਸਾਡੇ ਬਾਰੇ ਇਹ ਲੱਗਦਾ ਹੋਵੇ। ਕਦੀ ਵੀ ਮਤਲਬ ਜਿਹੜਾ ਹੈ ਨਿਕਲਣ 'ਤੇ ਜਾਂ ਆਪਣਾ ਕੰਮ ਕੱਢ ਜੇ ਹੋ ਗਿਆ ਜਾਂ ਕਿਸੇ ਨੇ ਤੁਹਾਡਾ ਕੰਮ ਕਰ ਦਿੱਤਾ, ਉਸ ਤੋਂ ਬਾਅਦ ਉਹਦੀ ਜੋ ਵੀ ਉਹਨੇ ਕੀਤਾ ਉਹਨੂੰ ਕਦੇ ਨਾ ਭੁਲਾਓ। ਜਿੰਨਾ ਵੀ ਕੀਤਾ, ਜਿੰਨਾ ਬੈਸਟ ਕੀਤਾ, ਜੇ ਉਹਨੇ ਕੋਸ਼ਿਸ਼ ਕੀਤੀ, ਉਹ ਸਕਸੈਸਫੁਲ ਹੋਇਆ, ਉਹ ਤੁਹਾਡਾ ਕੰਮ ਕਰਨ ਦੇ ਵਿੱਚ ਸਕਸੈਸ ਮਤਲਬ ਉਹਨੂੰ ਉਹ ਕਰ ਗਿਆ ਜਾਂ ਨਹੀਂ ਹੋਇਆ। ਕਈ ਵਾਰੀ ਬਹੁਤ ਲੋਕ ਇਹੋ ਜਿਹੇ ਹੁੰਦੇ ਨੇ, ਬਹੁਤ ਐਫਰਟ ਕਰਦੇ ਨੇ, ਪਰ ਉਹ ਕੰਮ ਸਿਰੇ ਨਹੀਂ ਚੜ੍ਹਦਾ। ਪਰ ਜੋ ਉਹਨੇ ਕੀਤਾ ਉਹਦਾ ਵੀ ਅਹਿਸਾਨ ਮੰਨੋ, ਔਰ ਜੇ ਤੁਹਾਡੇ ਕੋਲੋਂ ਕੋਈ ਅਜਿਹਾ ਕੰਮ ਕਰਵਾਉਣਾ ਚਾਹੁੰਦਾ, ਪੂਰੇ ਦਿਲ ਦੇ ਨਾਲ ਕਰੋ। ਇਹ ਨਹੀਂ ਕਿ ਤੁਸੀਂ ਜਿਹੜਾ ਹੈ ਗਲੋਂ ਗਲਾਵਾਂ ਲਾਓ ਜਾਂ ਕਿਸੇ ਨੂੰ ਵਰਤ ਇਹ ਹੋਵੇ ਕਿ ਠੀਕ ਹੈ, ਮੈਂ ਇਹਨੂੰ ਇੱਦਾਂ ਹੀ ਲਗਾ ਲਾਰਾ ਲੱਪਾ ਲਗਾ ਕੇ ਅਤੇ ਉਹਨੂੰ ਕਰਾਂ, ਇੱਦਾਂ ਨਹੀਂ ਕਰੋ। ਦੂਸਰਾ ਜਿਹੜਾ ਹੈ, ਜਿਹੜੇ ਮਤਲਬ ਕੱਢਣਾ ਹੁੰਦਾ ਜਾਂ ਕਿਸੇ ਚੀਜ਼ ਦੇ ਲਈ ਤੁਸੀਂ ਫਾਈਟ ਕਰਦੇ ਹੋ, ਲੋਕਾਂ ਨੂੰ ਵਰਤਦੇ ਹੋ, ਉਹ ਵੀ ਇੱਕ ਜਿਹੜਾ ਹੈ ਬਹੁਤ ਘਟੀਆ ਕਿਰਦਾਰ ਹੁੰਦਾ ਕਿ ਤੁਸੀਂ ਲੋਕਾਂ ਨੂੰ ਵਰਤ ਜਾਂਦੇ ਹੋ ਅਤੇ ਉਹ ਵੀ ਮਤਲਬ ਦਾ ਹੀ ਹੁੰਦਾ ਕਿ ਬਹੁਤ ਥਾਵਾਂ 'ਤੇ ਅਸੀਂ ਦੇਖਦੇ ਹਾਂ ਕਿ ਕਿਸੇ ਪੈਸੇ ਦੇ ਨਾਲ ਤੁਸੀਂ ਵਰਤ ਗਏ, ਮਤਲਬ ਕੱਢ ਲਿਆ, ਫਿਰ ਉਸ ਬੰਦੇ ਨੂੰ ਯੂਜ਼ ਐਂਡ ਥਰੋ ਜਿਹਨੂੰ ਕਹਿੰਦੇ ਨੇ ਉਹ ਕਰ ਲਿਆ। ਅਜਿਹਾ ਨਾ ਕਰੋ। ਹਰ ਇੱਕ ਦੀ ਆਪਣੀ ਆਪਣੀ ਅਹਿਮੀਅਤ ਹੁੰਦੀ ਹੈ, ਹਰ ਇੱਕ ਬੰਦੇ ਦੀ ਆਪਣੀ ਇੱਜ਼ਤ ਹੁੰਦੀ ਹੈ, ਆਪਣੀ ਕੀਮਤ ਹੁੰਦੀ ਹੈ। ਜਦੋਂ ਤੁਹਾਨੂੰ ਕੋਈ ਵਰਤ ਕੇ ਸੁੱਟੇਗਾ, ਜਦੋਂ ਤੁਹਾਡੇ ਤੋਂ ਕੋਲੋਂ ਮਤਲਬ ਕੱਢ ਕੇ ਸੁੱਟੇਗਾ, ਤੁਹਾਨੂੰ ਕਿੰਨਾ ਬੁਰਾ ਲੱਗੇਗਾ, ਇਸ ਚੀਜ਼ ਨੂੰ ਅੱਗੇ ਜ਼ਰੂਰ ਰੱਖਿਆ ਕਰੋ। ਉਹ ਮਤਲਬੀ ਬੰਦਾ ਜਿਹੜਾ ਹੈ ਉਹ ਕੁਛ ਚਿਰ ਲਈ ਤੁਹਾਡੀ ਚਾਪਲੂਸੀ ਵੀ ਕਰੇਗਾ, ਤੁਹਾਡੇ ਬਹੁਤ ਨੇੜੇ ਵੀ ਆਏਗਾ, ਤੁਹਾਡੇ ਨਾਲ ਪਿਆਰ ਵੀ ਕਰੇਗਾ ਅਤੇ ਉਸ ਤੋਂ ਬਾਅਦ ਜਿਹੜਾ ਹੈ ਉਹ ਤੁਹਾਨੂੰ ਜਿਹਨੂੰ ਕਹਿੰਦੇ ਨੇ ਨਾ ਸੱਤ ਸਲਾਮ ਵੀ ਨਹੀਂ ਕਰਦਾ, ਤੁਹਾਨੂੰ ਹਾਏ ਬਾਏ ਵੀ ਨਹੀਂ ਕਰਦਾ, ਤੁਹਾਨੂੰ ਬੁਲਾਉਂਦਾ ਨਹੀਂ। ਅਜਿਹੇ ਲੋਕ ਜਿਹੜੇ ਨੇ ਉਹ ਅਕਸਰ ਮਿਲ ਜਾਂਦੇ ਨੇ। ਸਮਾਜ ਹੈ, ਸਮਾਜ 'ਚ ਹਰ ਇੱਕ ਤਰ੍ਹਾਂ ਦੇ ਬੰਦੇ ਮਿਲਦੇ ਨੇ, ਪਰ ਆਪਣਾ ਕਿਰਦਾਰ ਇੱਦਾਂ ਦਾ ਨਾ ਰੱਖੋ। ਤੁਸੀਂ ਅਜਿਹੇ ਲੋਕਾਂ ਤੋਂ ਸਬਕ ਸਿੱਖ ਲਓ ਕਿ ਮੈਨੂੰ ਇਹ ਬੁਰਾ ਲੱਗਿਆ, ਮੈਂ ਅਜਿ ਅਜਿਹਾ ਕਿਸੇ ਨਾਲ ਨਹੀਂ ਕਰਾਂਗਾ ਜਾਂ ਨਹੀਂ ਕਰਾਂਗੀ। ਜ ਜੋ ਵੀ ਹੋ ਤੁਸੀਂ, ਮੈਂ ਜਿਹੜੀ ਰੀਲ ਬਣਾਉਣੀ ਇਹ ਦੋਨਾਂ ਲਈ, ਮੇਲ ਐਂਡ ਫੀਮੇਲ ਦੋਨਾਂ ਲਈ ਕਰਾਂਗਾ ਜਾਂ ਕਰਾਂਗੀ ਜਾਂ ਅਸੀਂ ਨਹੀਂ ਕਰਾਂਗੇ। ਇਹਦੇ ਨਾਲ ਇਹ ਹੁੰਦਾ ਕਿ ਸਮਾਜ ਜਿਹੜਾ ਹੈ ਜਾਂ ਆਲਾ ਦੁਆਲਾ ਜਿਹੜਾ ਹੈ, ਉਹ ਇੱਕ ਸਿਹਤਮੰਦ ਸਮਾਜ ਦੇ ਤੌਰ 'ਤੇ ਉੱਭਰਦਾ ਹੈ। ਜਦੋਂ ਤੁਸੀਂ ਸਿਰਫ ਮਤਲਬ ਲਈ ਕੋਈ ਰਿਸ਼ਤੇ ਬਣਾਉਂਦੇ ਹੋ ਅਤੇ ਉਹ ਰਿਸ਼ਤੇ ਜਿਹੜੇ ਨੇ ਜਾਂ ਸਾਂਝਾਂ ਜਿਹੜੀਆਂ ਨੇ, ਉਹ ਨਾ ਤਾਂ ਬਹੁਤ ਦੇਰ ਚੱਲਦੀਆਂ ਨੇ, ਨਾ ਫਿਰ ਵਿਸ਼ਵਾਸ ਰਹਿੰਦਾ। ਹਰ ਕੋਈ ਬੰਦਾ ਵਿਸ਼ਵਾਸ ਜਿਹੜਾ ਹੈ ਦੂਸਰੇ ਦੇ ਉੱਤੇ ਨਹੀਂ ਕਰੇਗਾ ਅਤੇ ਸਮਾਜ ਨੂੰ ਚਲਾਉਣਾ, ਪਰਿਵਾਰਾਂ ਨੂੰ ਚਲਾਉਣਾ, ਕਿਸੇ ਸੰਸਥਾ ਨੂੰ ਚਲਾਉਣਾ, ਕੋਈ ਕੰਪਨੀ ਚਲਾਉਣੀ, ਕੋਈ ਇੰਡਸਟਰੀ ਚਲਾਉਣੀ ਬਹੁਤ ਔਖੀ ਹੋ ਜਾਂਦੀ ਆ। ਹਰ ਇੱਕ ਜੇ ਤੁਹਾਡੇ ਆਫਿਸ ਦੇ ਵਿੱਚ ਇੱਕ ਪੀਅਨ ਹੈ, ਉਹਦੀ ਆਪਣੀ ਅਹਿਮੀਅਤ ਹੈ। ਇੱਕ ਝਾੜੂ ਲਗਾਉਣ ਵਾਲਾ ਹੈ, ਉਹਦੀ ਆਪਣੀ ਅਹਿਮੀਅਤ ਹੈ। ਇੱਕ ਸੁਪਰਡੈਂਟ ਹੈ, ਉਹਦੀ ਆਪਣੀ ਅਹਿਮੀਅਤ ਹੈ। ਤੁਸੀਂ ਬੈਠੇ ਹੋ, ਤੁਹਾਡੀ ਆਪਣੀ ਅਹਿਮੀਅਤ ਹੈ। ਹਰ ਇੱਕ ਬੰਦੇ ਦਾ ਆਪਣਾ ਆਪਣਾ ਕਿਰਦਾਰ ਹੈ। ਕਿਸੇ ਨੂੰ ਵੀ ਆਪਣੇ ਛੋਟੇ ਤੋਂ, ਆਪਣੇ ਕਲੀਗ ਨੂੰ, ਆਪਣੇ ਕਿਸੇ ਵੀ ਅਜਿਹੇ ਬੰਦੇ ਨੂੰ ਵਰਤ ਕੇ ਸੁੱਟਣ ਦੀ ਗਲਤੀ ਨਾ ਕਰੋ ਔਰ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਲੋਕਾਂ ਨੂੰ ਦਬਾ ਕੇ ਵਰਤਣਾ, ਡਰਾ ਧਮਕਾ ਕੇ ਵਰਤਣਾ, ਇਹ ਵੀ ਜਿਹੜਾ ਹੈ ਇੱਕ ਗਿਰੇ ਹੋਏ ਕਿਰਦਾਰ ਦਾ ਨਿਸ਼ਾਨੀ ਹੁੰਦੀ ਹੈ। ਇਹ ਕੋਈ ਹੈਲਦੀ ਜਿਹੜਾ ਬੰਦਾ ਹੈ, ਅੱਛੀ ਸੋਚ ਦਾ, ਨਿੱਘਰ ਸੋਚ ਵਾਲਾ, ਉਹ ਨਹੀਂ ਕਰੇਗਾ। ਇਸ ਕਰਕੇ ਜਦੋਂ ਵੀ ਤੁਸੀਂ ਕੋਈ ਕਿਸੇ ਨੂੰ ਰਿਸ਼ਤਾ ਕਰ ਮਤਲਬ ਸਟਾਰਟ ਕਰਦੇ ਹੋ, ਕਿਸੇ ਦੇ ਕੰਮ ਆਉਂਦੇ ਹੋ ਜਾਂ ਤੁਸੀਂ ਕੋਈ ਤੁਹਾਡੇ ਕੋਲੋਂ ਕੰਮ ਕਰਵਾਉਂਦਾ ਹੈ, ਦੋਨਾਂ ਚੀਜ਼ਾਂ ਨੂੰ ਜ਼ਰੂਰ ਸਮਝੋ ਕਿ ਜੇ ਮੈਂ ਇਹਨੂੰ ਜਵਾਬ ਦਿੰਦਾ ਜਾਂ ਮੈਂ ਇਹਨੂੰ ਵਰਤ ਕੇ ਸੁੱਟਦਾ ਜਾਂ ਮੈਂ ਇਹਦਾ ਇਹਦੇ ਕੋਲੋਂ ਕੰਮ ਲੈ ਕੇ ਇਹਨੂੰ ਮੁੜ ਕੇ ਅਹਿਸਾਨ ਵੀ ਨਹੀਂ ਉਹਦਾ ਮੰਨਦਾ, ਅਤੇ ਇਹਨੂੰ ਕਿੱਦਾਂ ਦਾ ਲੱਗੇਗਾ। ਆਪਣੇ ਆਪ ਨੂੰ ਉੱਥੇ ਜ਼ਰੂਰ ਖੜ੍ਹਾ ਕਰਿਆ ਕਰੋ। ਮਤਲਬੀ ਹੋਣਾ ਮਤਲਬ ਸਭ ਤੋਂ ਬੇਕਾਰ ਸੋਚ ਵਾਲਾ ਬੰਦਾ ਉਹ ਹੁੰਦਾ। ਦੂਸਰਾ ਜਿਹੜਾ ਹੈ, ਕਿਸੇ ਵੀ ਤਰ੍ਹਾਂ ਦੇ ਨਾਲ ਲੋਕਾਂ ਨੂੰ ਡਰਾ ਧਮਕਾ ਕੇ ਵਰਤਣਾ, ਬਹੁਤ ਲੋਕ ਜਿਹੜੇ ਨੇ ਉਹ ਇੱਦਾਂ ਵੀ ਵਰਤੇ ਜਾਂਦੇ ਨੇ। ਡਰਾਉਣਾ, ਧਮਕਾਉਣਾ ਜਾਂ ਇਹੋ ਜਿਹਾ ਕਰਨਾ, ਉਹ ਵੀ ਜਿਹੜਾ ਹੈ ਉਹ ਬਹੁਤ ਘਟੀਆ ਸੋਚ ਅਤੇ ਨਿਘਾਰ ਵਾਲੇ ਪਾਸੇ ਨੂੰ ਸਮਾਜ ਨੂੰ ਲਿਜਾਣ ਵਾਲੇ ਲੋਕ ਹੁੰਦੇ ਨੇ। ਧਿਆਨ ਰੱਖੋ ਆਪਣੇ ਪਾ ਆਸ ਪਾਸ, ਆਪ ਵੀ ਮਤਲਬੀ ਨਾ ਬਣੋ ਔਰ ਜਿਹੜੇ ਮਤਲਬੀ ਲੋਕ ਨੇ ਉਹਨਾਂ ਦੇ ਨਾਲ ਜਿਹੜਾ ਹੈ ਥੋੜ੍ਹਾ ਜਿਹਾ ਸੋਚ ਸਮਝ ਕੇ ਰਿਸ਼ਤੇ ਰੱਖੋ।
ਧਿਆਨ ਰੱਖੋ, ਸਮਾਜ ਜਿਹੜਾ ਹੈ ਉਹ ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਿਹਤਮੰਦ ਸਮਾਜ ਬਣੇ। ਸੱਚ ਜਿਹੜਾ ਹੈ ਉਹ ਸੱਚ ਹੀ ਰਹਿੰਦਾ ਅਤੇ ਝੂਠ ਜਿਹੜਾ ਹੈ ਉਹਦੇ ਪੈਰ ਨਹੀਂ ਹੁੰਦੇ। ਜਿਹੜੇ ਨਿੱਗਰ ਸੋਚ ਵਾਲੇ ਹੁੰਦੇ ਨੇ, ਉਹਨਾਂ ਦਾ ਹਰ ਇੱਕ ਜਿਹੜਾ ਕਦਮ ਹੈ ਉਹ ਨਿੱਗਰ ਹੋਏਗਾ, ਵਧੀਆ ਹੋਏਗਾ, ਔਰ ਜਿਹੜੇ ਘਟੀਆ ਸੋਚ ਦੇ ਹੋਣਗੇ, ਉਹਨਾਂ ਦੀ ਸੋਚ, ਉਹਨਾਂ ਦੇ ਕੰਮ, ਉਹਨਾਂ ਦਾ ਕੋਈ ਵੀ ਜਿਹੜੀ ਚੀਜ਼ ਹੈ, ਹਰ ਕਦਮ ਜਿਹੜਾ ਹੈ ਉਹ ਬੋਲ ਜਾਂਦਾ ਹੈ। ਇਹਦੇ ਵੱਲ ਧਿਆਨ ਜ਼ਰੂਰ ਦਿਓ, ਮਤਲਬੀ ਨਹੀਂ ਬਣੋ। ਇਹ ਇੱਕ ਆਪਣੇ ਪੱਲੇ ਚੀਜ਼ ਮੰਨ ਲਓ। ਤੁਹਾਡਾ ਕਿਰਦਾਰ ਜਿਹੜਾ ਹੈ ਬਹੁਤ ਗਲਤ ਮੈਸੇਜ ਜਾਏਗਾ ਜਦੋਂ ਤੁਸੀਂ ਮਤਲਬੀ ਬਣ ਕੇ ਉੱਭਰਦੇ ਹੋ। Thank you, ਸ਼ੁਕਰੀਆ, ਮਿਹਰਬਾਨੀ।